ਹਾਂਜੀ ਸਰ, ਜਿਵੇਂ ਤੁਹਾਨੂੰ ਪਤਾ ਰਾਜਪੁਰਾ ਰੋਡ ਬੰਦ ਕੀਤਾ ਗਿਆ ਵਾ, ਤੁਸੀਂ ਉਹਦੇ ਬਾਰੇ ਸਰਕਾਰ ਨੂੰ ਕੀ ਬੋਲਣਾ ਚਾਹੋਗੇ?
ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹਾਂ। ਕਿਸਾਨ ਦੀ ਕਰਜ਼ਾ ਮਾਫੀ ਦੀ ਮੰਗ ਹੈ ਸਾਡੀ।
ਹਾਂਜੀ।
ਬਾਕੀ ਆਲ ਇੰਡੀਆ MSP ਦੀ ਗਰੰਟੀ ਦੀ ਮੰਗ ਹੈ ਸਾਡੀ।
ਇੱਕ ਮਿੰਟ ਠਹਿਰ ਕੇ ਮਾੜਾ ਜਿਹਾ ਬਣਾਈ, 2 ਮਿੰਟ, ਆ ਵੀਡੀਓ ਬਣੀ ਜਾਂਦੀ ਹੈ।
MSP guarantee ਦੀ ਮਤਲਬ ਕਾਨੂੰਨ ਬਣਨਾ ਚਾਹੀਦਾ ਮੁਕੰਮਲ। ਹਾਂਜੀ ਹਾਂਜੀ। ਬਾਕੀ ਕਰਜ਼ਾ ਮਾਫੀ ਦੀ ਮੰਗ ਹੈ ਸਾਡੀ ਜੀ ਮੁਕੰਮਲ। ਹਰੇਕ ਕਿਸਾਨ ਦਾ ਸਾਡਾ ਕਰਜ਼ਾ ਮਾਫ ਹੋਣਾ ਚਾਹੀਦਾ। ਕਿਸਾਨ ਪਿਛਲੇ ਕਈ ਸਾਲਾਂ ਤੋਂ, 50-60 ਸਾਲਾਂ ਤੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਅਨਾਜ ਪੈਦਾ ਕਰਦਾ। ਇਹ ਬਜ਼ੁਰਗ ਬੈਠੇ ਨੇ ਸਾਡੇ। ਆਹ ਦੇਸ਼ ਜਦੋਂ ਗੁਠਲੀਆਂ ਦਾ ਆਟਾ ਬਣਾ ਬਣਾ ਕੇ ਖਾ ਰਿਹਾ ਤਾ, ਉਦੋਂ ਦੇਸ਼ ਨੂੰ ਸ਼ਰਮ ਆਉਂਦੀ ਤੀ ਬਾਹਰਲੇ ਦੇਸ਼ਾਂ 'ਤੇ ਅਨਾਜ ਮੰਗਦਿਆਂ ਨੂੰ। ਉਦੋਂ ਪੰਜਾਬ ਹਰਿਆਣੇ ਦਾ ਕਿਸਾਨ ਸੀ ਜਿਹੜਾ ਇਹ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੰਦਾ ਸੀ। ਗੁਠਲੀਆਂ ਜਿਹੜੀਆਂ ਅੰਬ ਦੀਆਂ ਗੁਠਲੀਆਂ ਨਹੀਂ ਹੈ, ਉਹਨਾਂ ਦਾ ਆਟਾ ਪੀਸ ਕੇ ਖਾਂਦੇ ਸੀ।
ਜਦੋਂ ਅਨਾਜ ਦੀ ਕਮੀ ਹੋਈ ਸੀ ਦੇਸ਼ 'ਚ, ਉਸ ਟਾਈਮ ਹਰੀ ਕ੍ਰਾਂਤੀ ਦੀ ਸਰਕਾਰ ਨੇ ਹੀ ਕਿਹਾ ਸੀ ਕਿ ਅੰਨ ਪੈਦਾ ਕਰੋ, ਕਿਉਂਕਿ ਹੋਰ ਦੇਸ਼ ਕੈਪੇਬਲ ਨਹੀਂ ਸੀ ਅਨਾਜ ਪੈਦਾ ਕਰਨ ਵਾਸਤੇ। ਸਾਰਾ ਦੇਸ਼ ਦੇਖਦਾ ਸੀ ਹਰਿਆਣੇ ਵੱਲ ਨੂੰ, ਪੰਜਾਬ ਵੱਲ ਨੂੰ। ਪੰਜਾਬ ਹਰਿਆਣੇ ਨੇ ਅੱਗੇ ਹੋ ਕੇ ਅਨਾਜ ਦੇਸ਼ ਨੂੰ ਦਿੱਤਾ, ਬਾਹਰ ਗਿਆ, ਭੰਡਾਰ ਖਾਲੀ ਹੋ ਗਏ ਸੀ, 3 ਸਾਲ 4 ਸਾਲ ਅਕਾਲ ਪੈ ਗਿਆ ਸੀ। ਉਸ ਟਾਈਮ ਸਰਕਾਰ ਨੂੰ ਕਿਸਾਨ ਯਾਦ ਆਏ ਸੀ, ਹੁਣ ਕਿਸਾਨਾਂ ਦੀ ਯਾਦ ਨਹੀਂ ਹੈ।
ਮਾੜੀਆਂ ਨੀਤੀਆਂ ਕਰਕੇ ਕਿਸਾਨ ਕਰਜ਼ੇ ਹੇਠ ਹੈ। ਇਹਦੀ ਬਾਂਹ ਫੜੀ ਜਾਵੇ, ਇਹਦਾ ਮੁਕੰਮਲ ਕਰਜ਼ਾ ਮਾਫ ਕਰਿਆ ਜਾਵੇ। ਜਦ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ ਬਗੈਰ ਧਰਨਿਆਂ ਤੇ, ਕਿਸਾਨ ਤਾਂ ਬਹੁਤ ਜ਼ਿਆਦਾ ਮਾਤਰਾ ਵਿੱਚ ਹੈ, ਉਹਦਾ ਚੰਦ ਘਰਾਣੇ ਨੇ ਕਰਜ਼ਾ ਲੈ ਲੈ ਕੇ ਮਾਫ ਕਰਾ ਰਹੇ ਨੇ। ਕਿਸਾਨ ਨੂੰ ਲੋੜ ਹੈ ਮੁਕੰਮਲ ਕਰਜ਼ੇ ਦੀ ਮਾਫੀ ਚਾਹੀਦੀ ਹੈ। ਬਾਕੀ MSP ਦਾ ਗਰੰਟੀ ਕਾਨੂੰਨ ਚਾਹੀਦਾ ਸਾਨੂੰ। ਬਾਕੀ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ, ਉਹਦੇ ਵਿੱਚ ਵਾਧਾ ਹੋਣਾ ਚਾਹੀਦਾ, ਉਹਨੂੰ ਪੈਨਸ਼ਨ ਲੱਗਣੀ ਚਾਹੀਦੀ ਹੈ। ਇਹ ਸਾਡੀਆਂ ਮੰਗਾਂ ਹੈ।
ਇੱਕ ਹੋਰ ਵੀ ਵੀਰਾ, ਜਿਹੜਾ ਉਹਨਾਂ ਨੇ ਉੱਥੇ ਮੁੰਡਾ ਮਰਿਆ ਖਨੌਰੀ ਬਾਰਡਰ ਤੇ, ਉਹਨਾਂ ਦੇ ਕਹਿੰਦੇ ਵੀ RSS ਦੇ ਬੰਦੇ ਤੇ ਉਹ ਮਿਲਟਰੀ ਨਾਲ ਗੋਲੀ ਚਲਾਈ ਵੀ ਨਹੀਂ ਹੈਗੀ।
ਹਾਂਜੀ ਸਰ।
ਉਹ ਕਹਿੰਦੇ ਜੈ ਸ਼੍ਰੀ ਰਾਮ ਦਾ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਹੇ ਤੇ ਉਹ
ਤੁਸੀਂ ਕੁਝ ਵੀਡੀਓ ਦੇਖੀ ਹੋਣੀ ਹੈ, ਉਹਦੇ ਵਿੱਚ ਜਿਹੜੇ ਪੁਲਿਸ ਤਾਂ ਹੈ ਹੀ ਸੀ, ਆਰ ਸੀ ਆਪਣਾ RAF ਵੀ ਹੈਗੇ, ਤੇ ਉਹਦੇ ਵਿੱਚ ਕੁਝ ਬੰਦੇ ਬਿਨਾਂ ਮਤਲਬ ਸਿਵਲ ਵਿੱਚ ਵਿਦਆਊਟ ਯੂਨੀਫਾਰਮ ਸੀ, without uniform, without name plate ਉਹਨਾਂ ਦੇ ਸੀ।
ਵਰਦੀ ਦੇ, ਬਿਨਾਂ ਵਰਦੀ ਦੇ, ਬਿਨਾਂ ਵਰਦੀ ਦੇ
ਉਸ ਚੀਜ਼ ਅਗਰ ਉਹ ਬੰਦੇ ਆ ਕੇ ਹੁਣ ਇੱਥੇ ਕੱਲ੍ਹ ਨੂੰ ਸਾਡੇ ਧਰਨੇ ਵਿੱਚ ਆ ਕੇ ਕੁਝ ਕਰਦੇ ਆ, ਕੋਈ ਸਾਡੀ ਮਤਲਬ ਸਰਕਾਰੀ ਪ੍ਰਾਪਰਟੀ ਦੀ ਹਾਨੀ ਕਰਦੇ ਆ, ਤਾਂ ਉਹਦੀ ਜ਼ਿੰਮੇਵਾਰੀ ਫਿਰ ਸਾਡੇ 'ਤੇ ਹੀ ਆਉਂਦੀ ਹੈ ਕਿ ਅਸੀਂ ਹੈ।
ਮਿਲਟਰੀ ਨਾਰਾ ਲਾਈ ਨਹੀਂ ਸਕਦੀ ਸ਼੍ਰੀ ਰਾਮ ਦਾ ਯਾਰ।
ਜਦ ਕਿ ਉਹ ਸਿਵਲ ਵਾਲੇ ਬੰਦੇ ਹੁਣ ਵੀ ਸਾਡੇ ਧਰਨੇ 'ਚ ਘੁੰਮਦੇ ਆ, ਉੱਥੇ ਵੀ ਉਹਨਾਂ ਦੇ ਹੀ ਬੰਦੇ, ਸਰਕਾਰ ਦੇ ਬੰਦਿਆਂ ਨੇ ਜੋ ਵੀ ਕਰਵਾਉਂਦੇ ਆ। ਇਹ ਸਾਰੇ ਕਿਸਾਨ ਸ਼ਾਂਤਮਈ ਬੈਠਾ ਹੈ। ਸਾਨੂੰ ਇੱਥੇ ਆ ਕੇ ਸਰਕਾਰ ਨੂੰ ਦਿੰਦਾ ਹੈ, ਉਹ ਤੋਂ ਰੇਟ ਦੀ ਲੋੜ ਕਿਉਂ ਪਈ ਹੈ?
ਇੱਥੇ ਆ ਕੇ ਧਰਨੇ ਲਾਉਣ
ਜੋ ਵੀ ਮੰਗਾਂ ਹੈ MSP ਦੀਆਂ ਹੋ ਗਈਆਂ। ਹੁਣ ਦੇਖੋ, ਸਿੱਧੀ ਜਿਹੀ ਗੱਲ ਹੈ, ਜਦ ਵੀ ਕੋਈ ਵੀ ਚੀਜ਼, ਕੋਈ ਵੀ ਕੰਪਨੀ ਛੋਟੀ ਤੋਂ ਛੋਟੀ ਚੀਜ਼ ਵੀ ਬਣਾਉਂਦੀ ਹੈ, ਚਾਹੇ ਕੋਈ ਮਾਚਿਸ ਦੀ ਤਿੱਲੀ ਹੋਵੇ, ਉਹਦੀ MRP ਖੁਦ ਤੈਅ ਕਰਦੀ ਹੈ। ਉਹਨੇ ਕੱਚਾ ਮਾਲ ਲੈਣਾ ਹੈ, ਕੱਚਾ ਮਾਲ ਲਏਗਾ, ਕੱਚਾ ਮਾਲ ਤੋਂ ਉਹ ਮਾਲ ਆਪਣੇ ਟਰਾਂਸਪੋਰਟ ਨਾਲ ਆਪਣੀ ਫੈਕਟਰੀ ਲੈ ਕੇ ਆਊਗਾ, ਫੈਕਟਰੀ 'ਤੇ ਲੇਬਰ ਲੱਗੇਗੀ, ਮਸ਼ੀਨਾਂ ਦਾ ਖਰਚਾ, ਸਭ ਕੁਝ ਹੋਏਗਾ, ਮਾਚਿਸ ਦੀ ਡੱਬੀ ਤਿਆਰ ਹੋਊਗੀ। ਉਹਦੀ MRP ਕੌਣ ਤੈਅ ਕਰਦਾ? ਇੰਡਸਟਰੀਅਲ, ਜੋ ਉਹ ਚੀਜ਼ ਬਣਾਉਂਦਾ ਹੈ।
ਜੀ ਬਿਲਕੁਲ।
ਠੀਕ ਹੈ ਜੀ। ਹੁਣ ਅਸੀਂ ਕੋਈ ਫਸਲ ਪੈਦਾ ਕਰਦੇ ਹਾਂ, ਸਾਡੀ MSP ਅਸੀਂ ਕਿਉਂ ਨਹੀਂ ਤੈਅ ਕਰ ਸਕਦੇ ਜੀ?
ਸਾਡੇ ਇੱਕ ਫਸਲ ਨੂੰ ਤਿਆਰ ਹੋਣ ਨੂੰ 5 ਤੋਂ 6 ਸਾਲ ਲੱਗਦੇ ਹੈ।
ਜੀ।
ਗਰੰਟੀ ਨਹੀਂ ਹੁੰਦੀ ਕਿ ਫਸਲ ਸਹੀ ਹੋਊਗੀ, ਨਹੀਂ ਹੋਊਗੀ। ਮੀਂਹ ਪੈ ਗਏ, ਗੜੇ ਪੈ ਗਏ, ਕੁਝ ਵੀ ਹੋ ਸਕਦਾ, ਫਸਲ ਹੁੰਦੀ ਹੈ, ਠੀਕ ਹੈ। ਉਹੀ ਚੀਜ਼ ਦੀ ਡਿਮਾਂਡ ਹੈ ਕਿ ਦੇਖੋ, ਜਿਹੜੀ ਆਪਣੀ ਲੇਬਰ ਲੱਗਦੀ ਹੈ, ਖਾਦ ਦੇ ਖਰਚੇ ਹੈ, ਪੂਰੀ ਫੈਮਿਲੀ ਦੇ ਨਾਲ ਤਾਂ ਪੂਰਾ ਫੈਮਿਲੀ ਮਿਲ ਕੇ ਫਸਲ ਤਿਆਰ ਕਰਦੀ ਹੈ, ਠੀਕ ਹੈ। ਉਹ ਸਾਰੇ ਖਰਚੇ ਮਿਲਾ ਕੇ ਜਿਹੜਾ C2+50 ਦਾ ਫਾਰਮੂਲਾ ਉਹੀ ਹੈ ਕਿ ਭਾਈ ਜਿਹੜੇ ਖਰਚੇ ਸਾਡੇ ਬਣਦੇ ਨੇ ਫਸਲ ਦੇ, ਉਹ ਕਰਾ ਕੇ ਸਾਨੂੰ ਉਹਦੇ ਵਿੱਚ ਮੁਨਾਫਾ ਦਿਓ। 100 ਰੁਪਏ ਦੀ ਸਾਡੀ ਚੀਜ਼ ਹੈ ਤਾਂ ਸਾਨੂੰ ਵੀ ਮੁਨਾਫਾ ਲੈਣ ਦਾ ਹੱਕਦਾਰ। ਜਦ ਸਾਰੀਆਂ ਕੰਪਨੀ, ਕੋਈ ਵੀ ਛੋਟੀ ਤੋਂ ਛੋਟੀ ਕੰਪਨੀ ਮੁਨਾਫਾ ਲੈਂਦੀ ਹੈ, ਕਿਸਾਨ ਕਿਉਂ ਨਾ ਲਵੇ?
ਖਰਚਾ ਵੱਧ, ਆਮਦਨ ਘੱਟ ਹੈਗੀ।
ਠੀਕ ਹੈ ਜੀ, ਫਿਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਹੁਣ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ?
ਮੰਗਾਂ ਉਹੀ ਨੇ ਜੋ ਲਿਖੀਆਂ ਹੋਈਆਂ ਨੇ।
ਮੰਗ ਤਾਂ ਇਹ ਹੈ ਜੀ, ਜਦੋਂ ਕਿਸਾਨ ਜੀ ਉਮਰ ਪਾ ਕੇ ਜੀ ਕੰਡਮ ਹੋ ਜਾਂਦਾ ਜੀ, ਉਹਨੂੰ ਪੈਨਸ਼ਨ ਵੀ ਲੱਗਣੀ ਚਾਹੀਦੀ ਹੈ ਜੀ। ਇਹ ਦੇਸ਼ ਦਾ ਹੁਣ ਮਤਲਬ ਆਪਣਾ ਹੱਕ ਬਣਦਾ ਜੀ ਦੇਸ਼ ਤੋਂ ਲੈਣਾ ਜੀ ਸਾਡਾ।
ਦੇਖੋ, ਦੋ ਗੱਲਾਂ ਇਹਦੇ 'ਚ ਜੀ, ਕਿਸਾਨ ਦੀ ਬਾਂਹ ਕੋਈ ਨਹੀਂ ਫੜਦਾ। ਕਿਉਂ? ਕਿਉਂਕਿ ਉਹਦੇ ਸੁਣਨ ਵਾਲਾ ਕੋਈ ਨਹੀਂ। ਕਾਰਪੋਰੇਟ ਨੇ, ਵੱਡੇ ਵੱਡੇ ਬਿਜ਼ਨਸਮੈਨ ਨੇ। ਇਲੈਕਸ਼ਨ ਹੁਣ ਤੁਹਾਡੇ ਸਾਹਮਣੇ ਲੋਕ ਸਭਾ ਇਲੈਕਸ਼ਨ ਆਉਣੀ ਹੈ, ਉਹਦੇ 'ਚ ਹੋਣਾ ਕੀ ਹੈ? ਉਹਨਾਂ ਨੂੰ ਪਤਾ ਕਿ ਸਾਡੀ ਸਿਰਫ ਵੋਟ ਹੈ, ਹੋਰ ਕੁਛ ਨਹੀਂ। ਉਹਨਾਂ ਸਭ ਵੱਧ ਤੋਂ ਵੱਧ ਸਾਨੂੰ ਪਹਿਲਾਂ ਪਿਛਲੇ ਜਦੋਂ ਦਿੱਲੀ ਆਪਣਾ ਅੰਦੋਲਨ ਹੋਇਆ ਸੀ, ਉਸ ਟਾਈਮ ਸਾਨੂੰ ਦੋ ਤਿੰਨ ਸਾਡੀਆਂ ਮੰਗਾਂ ਜੋ ਆਪਣਾ ਫਾਰਮ ਲਾਅ ਸੀ, ਉਹਨਾਂ ਨੇ ਵਿਡਰਾਅ ਕਰ ਲਏ ਸੀ। ਉਸ ਤੋਂ ਬਾਅਦ ਸਾਨੂੰ ਕੁਛ ਮੰਗਾਂ ਸਾਡੀਆਂ ਜਿਹੜੀਆਂ ਹੁਣ ਅਸੀਂ ਇੱਥੇ ਆਏ ਨੇ, ਉਹਨਾਂ ਸਾਨੂੰ ਪ੍ਰੋਮਿਸ ਕੀਤਾ ਸੀ ਕਿ ਉਹਦੇ ਉੱਤੇ ਲਾਅ ਬਣਾਵਾਂਗੇ। ਹੁਣ ਉਸ ਲਾਅ ਤੋਂ ਸਾਨੂੰ ਉੱਥੇ ਅਸੀਂ ਉਸ 'ਤੇ ਆਪਣਾ ਨਰਿੰਦਰ ਮੋਦੀ ਦੇ ਵਾਅਦੇ ਅਨੁਸਾਰ ਉੱਠ ਕੇ ਆਏ ਸੀ ਕਿ ਠੀਕ ਹੈ, ਉਹਨਾਂ ਨੇ ਕਾਨੂੰਨ ਵਾਪਸ ਲਏ ਨੇ ਅਤੇ ਹੁਣ ਕਾਨੂੰਨ ਬਣਾਉਂਗੇ। ਉਸ ਚੀਜ਼ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਨਾਲ ਇਹ ਵੀ ਸੁਣਦੇ ਆ ਵੀ ਕਿਸਾਨ ਜੋ ਵੀ ਕਰਜ਼ਾ ਲੈ ਰਿਹਾ ਹੈ ਉਹ ਆਪਣੇ ਪਰਸਨਲ ਯੂਜ਼ ਤੇ ਖਰਚ ਕਰਦਾ, ਨਾ ਕਿ ਖੇਤੀ ਲਈ ਖਰਚ ਕਰਦਾ। ਕੀ ਇਹ ਸੱਚੀ ਗੱਲ ਹੈ?
ਤੁਸੀਂ ਪਿੰਡ ਵਿੱਚ ਕਿਸੇ ਦਿਨ ਆ ਕੇ ਦੇਖ ਲਓ।
ਚਲੋ ਜੀ ਕਰਜ਼ਾ ਲੈਂਦੇ ਹਾਂ, ਪਰ ਤੁਸੀਂ ਦੇਖ ਲਓ ਜੀ, ਖੁਦਕੁਸ਼ੀ ਤੋਂ ਉੱਪਰ ਤਾਂ ਕੋਈ ਸੱਚਾਈ ਨਹੀਂ ਹੁੰਦੀ। ਇੱਕ ਕਿਸਾਨ ਹੈ ਜਿਹੜਾ ਖੁਦਕੁਸ਼ੀ ਕਰ ਰਿਹਾ, ਕਾਰਪੋਰੇਟ ਕਿਉਂ ਨਹੀਂ ਕਰ ਰਿਹਾ,
ਉਹਦਾ ਭੱਜ ਕੇ ਇੰਗਲੈਂਡ ਲੰਡਨ।
ਹੋਰ ਵਰਗ ਕਿਉਂ ਨਹੀਂ ਕਰ ਰਿਹਾ?
ਠੀਕ ਹੈ ਸਰ।
ਲੋੜ ਹੈ ਜੀ ਬਾਂਹ ਫੜਨ ਦੀ। ਬਾਕੀ ਪੈਨਸ਼ਨ ਵੀ ਇਹਨੂੰ ਲੱਗਣੀ ਚਾਹੀਦੀ ਹੈ, ਬਾਕੀ ਫਸਲ 'ਤੇ ਬੀਮਾ ਵੀ ਚਾਹੀਦਾ। ਸਾਡੀਆਂ ਕਈ ਮੰਗਾਂ ਇਹ ਸਰਕਾਰ ਨਾਲ ਬੈਠ ਕੇ ਤੈਅ ਹੋਣਗੀਆਂ ਜੀ। ਬਾਕੀ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜਿੰਨੀ ਦੇਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਸਾਨ ਉਰੇ ਡਟਿਆ ਰਹੂਗਾ। ਦੇਸ਼ ਦੇ ਅੰਦਰ ਕਿਸਾਨ ਜਾਗਿਆ ਵਾ ਏ, MSP ਦਾ ਗਰੰਟੀ ਕਾਨੂੰਨ ਲੈ ਕੇ ਹੀ ਹਟੂਗਾ।
ਅੱਛਾ, ਤੁਹਾਨੂੰ ਲੱਗਦਾ ਕਿ ਤੁਸੀਂ ਜਦ ਤੱਕ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਤੁਸੀਂ ਇਸ ਬਾਰਡਰ ਤੇ ਖੜੇ ਰਹੋਗੇ, ਚਾਹੇ ਮੀਂਹ ਆਵੇ, ਚਾਹੇ ਤੂਫਾਨ ਆਵੇ, ਕੁਝ ਵੀ ਆਵੇ?
ਅਸੀਂ ਦੇਖੋ, ਸਾਨੂੰ ਅਸੀਂ ਖੜ੍ਹਨ ਨੂੰ ਅਸੀਂ ਦੇਖੋ, ਇਹ ਹਾਈਵੇ ਹੈ।
ਜੋ ਮਰਜ਼ੀ ਹੋ ਜਾਵੇ।
ਇਹ ਜਦੋਂ ਅਸੀਂ ਕੋਈ ਟਰੈਕਟਰ ਲੈਂਦੇ ਹਾਂ, ਕਾਰ ਲੈਂਦੇ ਹਾਂ, ਮੋਟਰਸਾਈਕਲ ਲੈਂਦੇ ਹਾਂ, ਕੋਈ ਵੀ ਦੇਸ਼ ਦਾ, ਉਹ ਰੋਡ ਟੈਕਸ ਲੱਗਦਾ ਹੈ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਰੋਡ ਟੈਕਸ ਕਿਉਂ ਦਿੰਦੇ ਹਾਂ ਅਸੀਂ? ਰੋਡ 'ਤੇ ਸਾਨੂੰ ਜਾਣ ਦਾ ਹੱਕ ਹੈ।
ਬਿਲਕੁਲ।
ਅਸੀਂ ਦੇਸ਼ ਦੀ ਕੈਪੀਟਲ 'ਚ ਜਾਣਾ, ਸਾਡੀ ਰਾਜਧਾਨੀ ਸਾਡੀ ਦਿੱਲੀ ਹੈ ਨਹੀਂ, ਸਾਨੂੰ ਜਾਣ ਦਾ ਹੱਕ ਨਹੀਂ। ਇਹ ਟਰੈਕਟਰ ਹੁਣ ਸਾਡੇ ਖਾਲੀ ਰੋਕ ਲਏ ਟਰਾਲੀਆਂ, ਅਗਰ ਇਹਦੇ 'ਚ ਕਣਕ ਜਾਣੀ ਹੋਵੇ, ਸੈਂਟਰ ਨੂੰ ਸਰਕਾਰ ਨੂੰ ਚਾਹੀਦੀ ਹੋਊਗੀ, ਫਿਰ ਟਰੈਕਟਰ ਜਾ ਸਕਦੇ ਹੈ। ਜੇ ਅਸੀਂ ਆਪਣੇ ਹੱਕ ਲੈਣ ਲਈ ਜਾਣਾ, ਫਿਰ ਅਸੀਂ ਜਾ ਨਹੀਂ ਸਕਦੇ।